ਆਪਾਂ ਗੱਡੀ ਖਿਲਾਰ ਲਈ, ਇੱਥੇ ਮਸ਼ੀਨ ਚੱਲਣ ਡਈ ਹੁੰਡਈ ਦੀ। ਫਤਿਹ ਸਾਡਾ ਕਹਿੰਦਾ ਵੀ ਪਾਪਾ ਸ਼ੀਨੋ ਵੇਖਣੀ ਮੈਂ। ਅਸੀਂ ਗੱਡੀ ਲਈ ਖਿਲਾਰ, ਅਨੰਦਪੁਰ ਸਾਹਿਬ ਤੋਂ ਆ ਰਹੇ ਸੀ ਦਰਸ਼ਨ ਕਰਕੇ, ਤੇ ਹੁੰਡਈ ਦੀ ਮਸ਼ੀਨ ਮਾਲ ਸਟਾਕ ਇਕੱਠਾ ਕਰ ਰਹੀ ਆ।
ਰੋਜਾ।
ਫਤਿਹ ਸਾਡੇ ਨੇ ਜਿੱਦ ਫੜੀ, ਜਾਣਾ ਹੀ ਜਾਣਾ। ਆਹ ਕਾਰ ਸੇਵਾ ਬਾਬਾ ਜੀ ਆਨੰਦਗੜ੍ਹ ਸਾਹਿਬ ਵਾਲੇ, ਉਹਨਾਂ ਵੱਲੋਂ ਸੇਵਾ ਚੱਲ ਰਹੀ ਆ। ਤੇ ਡੰਬਰ ਡੁੰਬਰ ਟਰੱਕ ਟਰੁੱਕ ਖੜ੍ਹੇ ਆ ਬਾਬਾ ਜੀ ਦੇ, ਉਹ ਉੱਤੇ ਮਸ਼ੀਨ। ਤੇ ਗੋਪੀ ਸਾਡਾ ਵੀ ਤਾਂਹ ਚੜ੍ਹ ਗਿਆ ਕੈਬਨ ਤੇ ਜਾ ਕੇ।
ਹਾਂ, ਇਹਨੂੰ ਝੂਟਾ ਦਵਾ ਲਿਆ ਮਾੜਾ ਜਿਹਾ। ਬਾਬਿਆਂ ਨੇ ਬਣਾ ਕੇ ਮਾਲਕ ਖਲੋਤੇ ਆ ਕੇ ਮਸ਼ੀਨਾਂ ਦੇ ਆ। ਮੇਰੇ ਕੋਲ ਬੰਬੇ ਮਸ਼ੀਨ ਆ ਆਪਣੀ, ਬਾਬਿਆਂ ਨੇ ਠੇਕਾ ਲਿਆ ਵਾ।
ਫਤਿਹ ਸਾਡਾ ਵੇਖਣ ਡਿਆ ਆਲਾ ਦੁਆਲਾ, ਤਾਂਹ ਜਾਣਾ ਕਹਿੰਦਾ ਮੈਂ, ਉੱਤੇ ਜਾਣਾ ਕਹਿੰਦਾ ਮਸ਼ੀਨ ਤੇ। ਚੱਲ ਇਹਨੂੰ ਵੀ ਇੱਕ ਵਾਰੀ ਮਸ਼ੀਨ ਤੇ ਘੁਲਾ ਕੇ ਝੂਟਾ ਦਵਾ ਦਈਏ। ਗੋਪੀ ਲੈ ਜਾ ਵੀ ਇਹਨੂੰ, ਮੁੰਡੇ ਨੂੰ ਲੈ ਗਿਆ ਗੋਪੀ, ਤਾਂਹ ਲੈ ਗਿਆ ਗੋਪੀ ਤੇ ਹੁਣ ਬਹਿ ਕੇ ਝੂਟਾ ਲਾਊਗਾ ਫਤਿਹ ਸਿੰਘ।
ਫਤਿਹ ਇੱਧਰ।
ਲੈ ਵੀ ਫਤਿਹ ਬਹਿ ਗਿਆ ਸਾਡਾ, ਮਸ਼ੀਨ ਵੇਖਣ ਡਿਆ।
ਆ ਚੱਲੀਏ।